ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ ਜੀ? ਸਵਾਗਤ ਕਰਦੇ ਫਿਰ ਤੁਹਾਡਾ ਇੱਕ ਨਵੇਂ ਬਲੌਗ, ਨਵੀਂ ਵੀਡੀਓ, ਨਵੀਂ ਸਵੇਰ ਦੇ ਨਾਲ। ਸੋ ਅੱਜ ਦੀ ਬਲੌਗ ਦੀ ਜੋ ਸ਼ੁਰੂਆਤ ਹੈ ਜੀ, ਉਹ ਆਪਾਂ ਆਪਣੇ ਬਿਲਕੁਲ ਖੇਤਾਂ ਦੇ ਵਿੱਚੋਂ ਕਰਦੇ ਹਾਂ, ਕਿਉਂਕਿ ਤੁਹਾਨੂੰ ਪਤਾ ਹੀ ਹੈ ਆਪਣੇ ਖੇਤਾਂ ਵਿੱਚ ਦੱਬਣ ਲੱਗੀ ਪਈ ਸਰਕਾਰੀ ਪਾਈਪਲਾਈਨ। ਤੇ ਅੱਜ ਆਪਾਂ ਪਾਈਪਲਾਈਨ ਤੇ ਆਏ ਸੀ ਵੀ ਦੇਖਣ, ਕਾਫੀ ਦਿਨ ਹੋ ਗਏ ਸੀ ਆਏ ਨੂੰ, ਵੀ ਕਿੰਨਾ ਕੁ ਕੰਮ ਨੇਪਰੇ ਚੜ੍ਹ ਗਿਆ, ਕਿੰਨਾ ਕੁ ਕੰਪਲੀਟ ਹੋ ਗਿਆ, ਕਿੰਨਾ ਕੁ ਰਹਿੰਦਾ। ਸੋ ਕਾਫੀ ਹੱਦ ਤੱਕ ਕੰਪਲੀਟ ਵੀ ਹੋ ਚੁੱਕਿਆ। ਤਕਰੀਬਨ ਆਪਣੇ ਜੋ ਖੇਤਾਂ ਵਿੱਚ ਜਿੰਨਾ ਕੋਈ ਲੰਘਦਾ, ਤਕਰੀਬਨ ਉੱਥੋਂ ਉੱਥੋਂ ਹੀ ਮੈਨੂੰ ਲੱਗਦਾ 50% ਹੋ ਗਿਆ ਕੰਪਲੀਟ। ਤੇ ਜਿਹੜੇ ਵੀ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਵਾਲਾ ਬਟਨ ਨੱਪ ਲਿਆ ਕਰੋ, ਤਾਂ ਜੋ ਤੁਹਾਨੂੰ ਜਿਹੜੀ ਵੀਡੀਓ ਅਸੀਂ ਅਪਲੋਡ ਕਰਦੇ ਆ, ਤੁਹਾਨੂੰ ਉਹਨਾਂ ਦਾ ਨੋਟੀਫਿਕੇਸ਼ਨ ਪਹਿਲਾਂ ਮਿਲ ਸਕੇ। ਤੇ ਬਾਕੀ ਚੱਲਦੇ ਆਂ ਜੀ ਅੱਗੇ, ਫਿਰ ਤੁਹਾਨੂੰ ਥੋੜ੍ਹੇ ਸੂਏ ਦੇ ਬਾਰੇ ਵੀ ਝਾਤੀ ਮਰਾ ਦਈਏ। ਆਹ ਬਣਿਆ ਹੋਇਆ ਸੀ ਆਪਣੇ ਤਕਰੀਬਨ ਖੇਤਾਂ ਵਿੱਚ ਦੀ, ਹੁਣ ਜਿੱਥੇ ਆਪਾਂ ਲੰਘੇ ਨੇ, ਖੇਤ ਨੇ ਇਹ ਆਪਣੇ ਸਾਰੇ। ਇੱਥੇ ਬਣਿਆ ਹੋ ਗਿਆ ਸੀ ਸੂਆ। ਤਕਰੀਬਨ ਹੁਣ ਇਸ ਦੇ ਪਾਈਪ ਲਾਈਨ ਵਿੱਚ ਦੱਬ ਕੇ ਉੱਤੋਂ ਦੀ ਪਾ ਤੀ ਇਹਦੀ ਮਿੱਟੀ। ਤੇ ਜਿਹੜਾ ਪਾਈਪਾਂ ਨੂੰ ਆਪਸ ਵਿੱਚ ਜੋੜਨ ਦੇ ਵਾਸਤੇ ਡੱਗੀ ਬਣਨ ਲੱਗੀ ਪਈ ਹੈ, ਉਹ ਆਹ ਬਣਾ ਰਹੇ ਨੇ ਜੀ ਉਰੇ। ਇੱਥੋਂ ਪਾਣੀ ਤਕਰੀਬਨ ਦੋ ਪਾਸੇ ਇਹ ਡਿਵਾਈਡ ਹੋ ਜਾਊਗਾ। ਸੋ ਚੱਲ ਕੇ ਥੋੜ੍ਹਾ ਅੱਗੇ ਦਿਖਾ ਦਈਏ ਮਾੜਾ ਜਿਹਾ। ਤੇ ਇਸ ਸਾਈਡ ਜੋ ਪਾਈਪ ਦੇਖ ਰਹੇ ਹੋ ਨਾ, ਇਸ ਸਾਈਡ ਇਹ ਆਊਗਾ ਉਧਰ ਨਹਿਰ ਚੋਂ, ਸੂਏ ਚੋਂ। ਤੇ ਜਿਹੜੀ ਉਰਲੀ ਪਾਈਪ ਦੇਖ ਰਹੇ ਹੋ, ਇਹ ਜਾਊਗਾ ਇਸ ਸਾਈਡ। ਤੇ ਜਿਹੜੀ ਆਪਣੇ ਪਿੰਡ ਨੂੰ ਪਾਈਪ ਜਾਣੀ ਹੈ, ਉਹ ਤਕਰੀਬਨ ਇੱਥੋਂ ਹੀ ਦੱਬ ਕੇ ਇਸ ਅੱਗੇ ਪਾਈਪਲਾਈਨ ਨਾਲ ਜੋੜਨਗੇ। ਤੇ ਆ ਜਾ ਰਹੀ ਹੈ ਜਿਹੜੀ ਅੱਗੇ ਦੂਜੇ ਪਿੰਡ ਨੂੰ ਪਾਣੀ ਜਾਣਾ। ਇਸ ਤੋਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਮਿੱਟੀ ਪਾਤੀ, ਸੂਆ ਪਹਿਲਾਂ ਓਪਨ ਸੀਗਾ, ਪਾਈਪਲਾਈਨ ਦੱਬ ਕੇ ਤੇ ਉੱਤੇ ਪਾਤੀ ਮਿੱਟੀ। ਬਾਕੀ ਅੱਜ ਮੌਸਮ ਵੀ ਥੋੜ੍ਹਾ ਜਿਹਾ ਖਰਾਬ ਹੋਇਆ ਪਿਆ। ਕਿੱਧਰ ਗਈ ਸ਼ੈਤਾਨ? ਸ਼ੈਤਾਨ ਕਿੱਧਰ ਗਈ? ਸ਼ੈਤਾਨ, ਕੁਛ ਖਾਣਾ ਹੈ? ਕੀ ਖਾਵੇਂਗਾ ਅੱਜ? ਹੈਂ? ਕੀ ਖਾਣਾ ਹੈ? ਇਹ ਬੁੜੀ ਹੋ ਗਈ, ਇਹਦੇ ਦੰਦ ਨਿਕਲ ਗਏ ਵਿਚਾਰੀ ਦੇ ਸਾਰੇ, ਹਨਾ? ਹਾਂ। ਹੈਂ? ਤੈਂ ਕੀ ਖਾਣਾ ਭਾਈ?
ਕੁਛ ਨਹੀਂ।
ਖਾਣਾ ਨਹੀਂ? ਉਹ ਬੁੜੀ ਖਾਊਗੀ ਕੁਛ। ਹੈਂ? ਗੁਰਮਨ ਨੂੰ ਲਿਆ ਕੇ ਦੇਵਾਂਗੇ ਆਪਾਂ ਕੱਲ੍ਹ, ਉਹ ਤਾਂ ਉਹ। ਕੀ ਖਾਣਾ ਗੁਰਮਨ? ਹੈਂ? ਕੀ ਖਾਣਾ? ਕੀ ਖਾਓਗੇ? ਫਰੂਟੀ ਪੀਓਗੇ? ਕੀ ਖਾਓਗੇ? ਕੀ ਇੱਕ?
ਫਰੇਰੋ ਰੋਸ਼ੇ।
ਹੈਂ?
ਫਰੇਰੋ ਰੋਸ਼ੇ।
ਉਹ ਕਿੰਦਾ?
ਉਹ ਤਾਂ ਉਰੇ ਮਿਲਦੀ ਨਹੀਂ।
ਕੀ ਹੈ?
ਚਾਕਲੇਟ ਹੈ, ਇੰਪੋਰਟਡ ਚਾਕਲੇਟ ਹੁੰਦੀ ਆ।
ਚਾਕਲੇਟ ਖਾਓਗੇ, ਕੀ ਖਾਓਗੇ?
ਚਾਕਲੇਟ।
ਚਾਕਲੇਟ? ਚੱਲ ਲਿਆ ਦਾਂਗੇ, ਚਾਕਲੇਟ ਲਿਆ ਦਾਂਗੇ। ਇਹ ਸ਼ੈਤਾਨ ਕਿੱਧਰ ਗਿਆ ਹੁਣ? ਉਹ ਉਹਦਾ ਇਹ ਬੁੜੀ ਹੋ ਗਈ, ਤੇ ਲਿਆ ਕੇ ਦੇਣ ਨੂੰ ਕੁਛ ਜੀ ਨਹੀਂ ਕਰਦਾ ਇਹਨੂੰ, ਬੁੜੀ ਹੋ ਗਈ ਉਹਦਾ ਇਹ, ਇਹਦੇ ਦੰਦ ਸਾਰੇ ਨਿਕਲ ਗਏ। ਹਾਂਜੀ ਦੋਸਤੋ, ਖਾਣਾ ਖੁਣਾ ਖਾ ਕੇ ਆਪਾਂ ਹੋ ਗਏ ਤਿਆਰ ਤੇ ਆਪਣੀ ਹੁਣ ਚੱਲਣ ਦੀ ਤਿਆਰੀ ਬਿਲਕੁਲ ਰੈਡੀ ਆ। ਤੇ ਮੌਸਮ ਤੁਹਾਨੂੰ ਦੱਸਿਆ ਸੀ ਸਵੇਰ ਦਾ ਖਰਾਬ ਏ ਤੇ ਨਾਲ ਹਵਾ ਬਹੁਤ ਠੰਡੀ ਚੱਲਣ ਲੱਗੀ ਪਈ ਹੈ। ਫਿਲਹਾਲ ਆਪਾਂ ਹੁਣ ਤੁਰਨ ਦੀ ਤਿਆਰੀ ਹੈ ਤੇ ਆਪਾਂ ਚੱਲੇ ਆਂ ਜੀ ਹੁਣ ਅੱਜ ਮੋਟਰਸਾਈਕਲ ਤੇ, ਕਿਉਂ ਮੋਟਰਸਾਈਕਲ ਅੱਜ ਮੌਸਮ ਹੈਗਾ ਠੰਡਾ।
ਤੇ ਚੱਲਦੇ ਹਾਂ ਜੀ। ਆਹ ਖੜੀ ਹੈ ਜੀ ਆਪਣੀ ਗੱਡੀ ਤੇ ਆਹ ਬੈਟਰੀ ਇਹ ਆਪਣੇ ਦੋਸਤ ਮਿੱਤਰ ਨੇ ਫੜਾਈ ਹੈ ਕਿਸੇ ਨੇ, ਇਹ ਪਹੁੰਚਾਉਣੀ ਹੈ ਜੀ ਸ਼ਹਿਰ 'ਚ ਤੇ ਇਹਨੂੰ ਲੈ ਕੇ ਚੱਲਾਂਗੇ। ਵੈਸੇ ਆਪਣੇ ਚੰਗੀ ਤਰ੍ਹਾਂ ਨਾਲ ਮੋਟਰਸਾਈਕਲ ਦੇ ਬੰਨ੍ਹ ਲਈ ਤਾਂ ਜੋ ਹੱਲੇ ਨਾ। ਤੇ ਆਪਾਂ ਹੁਣ ਤੁਰਦੇ ਹਾਂ, ਚੱਕ ਲਈ ਆਪਣਾ ਬੈਗ ਬੂਗ ਤੇ ਬਾਕੀ ਫਿਰ ਮਿਲਦੇ ਹਾਂ ਤੁਹਾਨੂੰ ਅੱਗੇ ਚੱਲ ਕੇ ਸ਼ਹਿਰ ਦੇ ਵਿੱਚ। ਫਿਲਹਾਲ ਹੁਣ ਆਪਾਂ ਇੱਥੇ ਤੁਰੀਏ ਕਿ ਮੌਸਮ ਵੀ ਅਜੇ ਵਧੀਆ ਠੰਡਾ ਠੰਡਾ ਮੌਸਮ ਹੈ। ਤੇ ਚੱਕੇ ਚੱਕੇ ਆਪਣਾ ਬੈਗ ਤੇ ਫਿਰ ਚੱਲਦੇ ਹਾਂ। ਹਾਂਜੀ ਦੋਸਤੋ, ਪਹੁੰਚ ਗਏ ਆਪਾਂ ਆਪਣੇ ਕੰਮ ਤੇ, ਆਪਣੇ ਵਰਕਸ਼ਾਪ ਦੇ ਵਿੱਚ, ਜਿੱਥੇ ਕਰਦੇ ਹਾਂ ਜੀ ਆਪਾਂ ਆਪਣਾ ਕੰਮ। ਤੇ ਤਕਰੀਬਨ ਹੁਣ ਸੀਜ਼ਨ ਥੋੜ੍ਹਾ ਜਿਹਾ ਆਫ ਹੋ ਚੁੱਕਿਆ, ਕੰਮ ਥੋੜ੍ਹਾ ਘੱਟ ਹੈ, ਫਿਰ ਵੀ ਚਲੋ ਰੂਟੀਨ 'ਚ ਜਿੰਨਾ ਕੁ ਆਪਣਾ ਕੰਮ ਹੈ ਉਨਾ ਕੁ ਆ ਹੀ ਜਾਂਦਾ ਹੈ। ਹਾਂਜੀ ਦੋਸਤੋ, ਇਸ ਟਾਈਮ ਆਪਾਂ ਆਪਣੇ ਵਰਕਸ਼ਾਪ ਦੇ ਵਿੱਚੋਂ ਆ ਗਏ ਵਾਪਸ ਘਰੇ, ਕਿਉਂਕਿ ਕਿਸੇ ਕੰਮ ਕਾਰਨ ਆਪਾਂ ਨੂੰ ਜਾਣਾ ਪਊਗਾ ਸ਼ਹਿਰ 'ਚ ਥਾਣੇ। ਇੱਕ ਤਾਂ ਤੁਹਾਨੂੰ ਪਤਾ ਹੀ ਸੀ, ਆਪਾਂ ਉਸ ਦਿਨ ਦਵਾਈ ਲੈ ਕੇ ਆਏ ਸੀਗੇ ਤੇ ਅੱਜ ਫਿਰ ਆਪਾਂ ਦਵਾਈ ਲੈਣ ਜਾਣਾ, ਕਿ ਉਸ ਦਿਨ ਆਪਾਂ ਲੈ ਕੇ ਆਏ ਸੀ ਥੋੜ੍ਹੀ ਦਿਨਾਂ ਦੀ, ਸਾਨੂੰ ਅੱਜ ਫਿਰ ਦੁਬਾਰਾ ਲੈਣ ਚੱਲਣਾ। ਬਾਕੀ ਇੱਕ ਦੋ ਕੰਮ ਹੋਰ ਨੇ ਬਾਜ਼ਾਰ ਦੇ, ਉਹ ਵੀ ਕਰਨੇ ਨੇ। ਹਾਂਜੀ, ਪਹੁੰਚ ਗਏ ਜੀ ਆਪਾਂ ਟੋਹਾਣਾ ਸ਼ਹਿਰ ਦੇ ਵਿੱਚ। ਜਿਹੜੀ ਆਪਾਂ ਦਵਾਈ ਹਸਪਤਾਲ 'ਚ ਲੈ ਕੇ ਆਉਣੀ ਸੀ ਆਪਾਂ ਲੈ ਆਏ ਤੇ ਹੁਣ ਬਾਜ਼ਾਰ ਦੇ ਵਿੱਚ ਥੋੜ੍ਹਾ ਕੰਮ ਹੈ ਤੇ ਹੁਣ ਆਪਾਂ ਬਾਜ਼ਾਰ ਨੂੰ ਜਾ ਰਹੇ ਹਾਂ। ਜਿਹੜੇ ਕੰਮ ਬਾਜ਼ਾਰ ਦੇ ਕਰਨ ਵਾਲੇ ਨੇ, ਦਵਾਈ ਸੀ ਹਸਪਤਾਲ ਦੀ, ਹਸਪੀਟਲ 'ਚ ਲੈਣੀ ਸੀ, ਤਕਰੀਬਨ ਆਪਾਂ ਲੈ ਕੇ ਆ ਗਏ ਵਾਪਸ। ਤੇ ਹੁਣ ਚੱਲਦੇ ਹਾਂ ਆਪਾਂ ਬਾਜ਼ਾਰ ਦੇ ਵਿੱਚ, ਥੋੜ੍ਹਾ ਜਿਹਾ ਸ਼ਾਪਿੰਗ ਕਰਨੀ ਹੈ ਤੇ ਉੱਥੇ ਚੱਲ ਕੇ ਚੱਲਦੇ ਹਾਂ। ਹੁਣ ਗੱਡੀ ਬਾਹਰ ਪਾਰਕਿੰਗ ਕਾਫੀ ਦੂਰ ਬਣੀ ਹੋਈ ਹੈ, ਗੱਡੀ ਬਾਹਰ ਪਾਰਕਿੰਗ ਵਿੱਚ ਚਲਾਉਣੀ ਪੈਂਦੀ ਹੈ ਕਿ ਬਾਜ਼ਾਰ ਵਿੱਚ ਜਗ੍ਹਾ ਭੀੜੀ ਹੈ, ਥਾਂ ਨਹੀਂ ਗੱਡੀਆਂ ਖੜਾਉਣ ਨੂੰ, ਤਾਂ ਬਾਹਰ ਪਾਰਕਿੰਗ ਬਣੀ ਹੋਈ ਹੈ, ਪਾਰਕਿੰਗ ਵਿੱਚ ਗੱਡੀ ਲਾ ਕੇ ਤੇ ਆਪਾਂ ਹੁਣ ਤੁਰ ਕੇ ਜਾ ਰਹੇ ਹਾਂ ਜੀ ਦੁਕਾਨਾਂ ਨੂੰ। ਅੱਗੇ ਪਏ ਨੇ ਸ਼ੈਤਾਨ ਬੱਚੇ ਅੰਦਰ ਖਾਣਾ ਖਾਣ, ਨਾ ਤਾਂ ਇਹ ਰੋਟੀ ਖਾਂਦੇ ਨੇ, ਰੋਟੀ ਘੱਟ ਖਾਂਦੇ ਨੇ, ਰੌਲਾ ਜ਼ਿਆਦਾ ਪਾ ਰੱਖਿਆ ਹੈ। ਚੂਰੀ ਚੂਹੀ ਮਹਾਂ ਤੇ ਚੂਰੀ ਆ ਕੀ ਖਾਊਗੀ? ਚੂਹੀ ਖਾਏਗੀ ਤੂੰ? ਤੈਨੂੰ ਥੋੜੀ ਦਿਖੂਗੀ ਪਤਾ ਹੈ ਫੋਟੋ। ਲੈ ਉਧਰ ਦਿਖਣਗੇ ਤੈਨੂੰ ਮੈਂ ਕਿਹਾ। ਕੁਛ ਨਹੀਂ ਹੈਗਾ, ਤੂੰ ਬਾਹਰ ਨਿਕਲ ਜੂਗੀ ਤਾਂ ਕੋਈ ਚੱਕਰ ਨਹੀਂ। ਤੁਸੀਂ ਰੋਟੀ ਖਾਓ, ਤੁਹਾਨੂੰ ਕੁਛ ਨਹੀਂ ਕਹਿੰਦੀ ਇਹ। ਇਹਨੇ ਚੂਹੀ ਖਾ ਗਈ ਦੀ ਕੁੜੀ ਨੂੰ। ਤੁਹਾਨੂੰ ਕੁਛ ਨਹੀਂ ਕਹਿੰਦੀ, ਤੁਸੀਂ ਰੋਟੀ ਖਾਓ। ਆਓ ਤੁਹਾਡੇ ਅੰਬ ਆ ਗਏ,
ਮੈਂ ਤਾਂ ਖਾਣਾ ਨਹੀਂ।
ਚੱਕੋ। ਉਹ ਦੂਜਾ ਕਿੱਧਰ ਵਾ ਗਿਆ ਇੱਕ?
ਗਿਆ ਉਹ ਉਧਰ ਗਿਆ।
ਹੈ ਕਿੱਧਰ?
ਸ਼ਾਇਦ ਰੁੱਸ ਗਿਆ।
ਅੱਛਾ ਅੱਛਾ, ਰੱਜ ਰਿਹਾ ਉਹ।
because ਨੇ ਬਰਗਰ ਖਾ ਲਿਆ। ਨਹੀਂ, ਮੈਂ ਗੱਲ ਕਰਕੇ ਤੈਨੂੰ ਪੁੱਛਦਾ ਹੁੰਦਾ ਕੋਈ ਹੋਰ ਗੱਲ।
ਆਇਆ ਆਇਆ। ਹੂੰ ਖਾਓ ਰੋਟੀ, ਖਾ ਲਓ ਖਾ ਲਓ। ਤੇ ਬੱਚਿਆਂ ਵਾਸਤੇ ਰੋਟੀ ਖਾਣ ਲੱਗੇ ਤੇ ਹੁਣ ਆਪਾਂ ਵੀ ਖਾਂਦੇ ਹਾਂ। ਠੀਕ ਹੈ, ਫਿਰ ਮਿਲਦੇ ਰੋਟੀ ਖਾ ਕੇ।
ਹਾਂਜੀ ਦੋਸਤੋ, ਆਪਾਂ ਨੂੰ ਸ਼ਹਿਰ ਚੋਂ ਆਏ ਨੂੰ ਹੋ ਗਿਆ ਸੀ ਕਾਫੀ ਟਾਈਮ ਤੇ ਦਵਾਈ ਵਗੈਰਾ ਆਪਾਂ ਲੈ ਆਏ ਸੀ, ਕੁਝ ਕੰਮ ਸੀ ਬਾਜ਼ਾਰ ਦੇ, ਉਹ ਕਰਤੇ ਸੀਗੇ। ਉਸ ਤੋਂ ਬਾਅਦ ਆਪਾਂ ਆ ਕੇ ਲੱਗੇ ਸੀ ਗੱਡੀ ਧੋਣ। ਗੱਡੀ ਦੀ ਵਾਸ਼ਿੰਗ ਅੱਜ ਆਪਾਂ ਨੇ ਘਰੀਂ ਕਰੀ ਹੈ। ਕਾਫੀ ਬੁਰਾ ਹਾਲ ਹੋਇਆ ਪਿਆ ਸੀ। ਵੈਸੇ ਸਵੇਰੇ ਜੇ ਪਾਣੀ ਮਾਰ ਵੀ ਲਿਆ ਸੀ, ਫਿਰ ਵੀ ਇਸਦਾ ਬੁਰਾ ਹਾਲ ਹੋਇਆ ਪਿਆ ਸੀ। ਅੱਜ ਹੁਣ ਗੱਡੀ ਦੀ ਵਾਸ਼ਿੰਗ ਕਰਕੇ ਹਟਿਆ ਤੇ ਫਿਰ ਬੁਰਾ ਹਾਲ ਕਾਫੀ ਹੋਇਆ ਪਿਆ ਸੀ ਗੱਡੀ ਦਾ। ਤੇ ਹੁਣ ਤੁਸੀਂ ਦੇਖੋ, ਗੱਡੀ ਨੂੰ ਆਪਾਂ ਧੋ ਕੇ ਬਿਲਕੁਲ ਇਹ ਰੈਡੀ ਕਰਤੀ, ਬਿਲਕੁਲ ਤਿਆਰ ਹੈ, ਜਮਾਂ ਨਿਊ ਲੁੱਕ ਨਿਕਲੀ ਗੱਡੀ ਦੀ। ਹਾਂਜੀ ਦੋਸਤੋ, ਤੁਹਾਨੂੰ ਪਤਾ ਹੀ ਆਪਾਂ ਪਿੱਛੇ ਆਪਾਂ ਗੱਡੀ ਦੇਖ ਰਹੇ ਹਾਂ, ਆਪਾਂ ਗੱਡੀ ਧੋਈ ਸੀ ਆ ਕੇ ਤੇ ਬਾਜ਼ਾਰ ਵਿੱਚ ਥੋੜ੍ਹੇ ਜਿਹੇ ਕੰਮ ਸੀਗੇ, ਆਪਾਂ ਉਹ ਵੀ ਕਰਕੇ ਆਏ। ਤੇ ਬੱਚਿਆਂ ਵਾਸਤੇ ਅੱਜ ਨਵੀਂ ਫਰਮਾਇਸ਼ ਦੀ, ਰੋਜ਼ ਦੀ ਬੱਚਿਆਂ ਦੀ ਫਿਰ ਨਵੀਂ ਫਰਮਾਇਸ਼ ਹੁੰਦੀ ਹੈ, ਉਹ ਵੀ ਖਾਣ ਨੂੰ ਬੱਚਿਆਂ ਵਾਸਤੇ ਲੈ ਕੇ ਆਉਣਾ ਪੈਂਦਾ ਕਿ ਉਹ ਬੱਚੇ ਨਾਨਕੇ ਘਰ ਫਿਰ ਛੁੱਟੀਆਂ ਕੱਟਣ ਤੇ ਉਹਨਾਂ ਵਾਸਤੇ ਆਪਾਂ ਖਾਣ ਵਾਸਤੇ ਚੀਜ਼ਾਂ ਲੈ ਕੇ ਆਏ ਹਾਂ। ਫਿਲਹਾਲ ਹੁਣ ਆਪਣਾ ਹੁਣ ਗੱਡੀ ਧੋਈ ਸੀ, ਆਪਣਾ ਵੀ ਬੁਰਾ ਹਾਲ ਹੋਇਆ ਪਿਆ। ਤੇ ਅੱਜ ਦੇ ਬਲੌਗ ਨੂੰ ਆਪਾਂ ਕਰਦੇ ਹਾਂ ਇੱਥੇ ਹੀ ਐਂਡ। ਸੋ ਜਲਦ ਮਿਲਦੇ ਹਾਂ ਇੱਕ ਨਵੀਂ ਵੀਡੀਓ, ਇੱਕ ਨਵਾਂ ਬਲੌਗ ਲੈ ਕੇ। ਸੋ ਰੱਖੋ ਆਪਣਾ ਖਿਆਲ, ਮਿਲਦੇ ਹਾਂ ਜੀ ਕੱਲ੍ਹ ਨਵੇਂ ਦਿਨ ਨਾਲ। ਰੱਬ ਰਾਖਾ।